ਉਹ ਮੂਹਰੇ ਵਾਲੇ ਟਾਇਰ ਆ, ਪਿੱਛੇ ਵਾਲੇ ਬੰਦ ਕਰਤੇ
ਜ਼ੋਰ ਮਰਾ ਕੇ ਦੇਖਦੇ ਆ।
ਬਾਈ। ਆਹ ਫੰਕਸ਼ਨ ਵੀ ਇਹ ਚ ਦੇਖੋ। ਬਹੁਤ ਤਗੜਾ ਟਰੈਕਟਰ ਆ ਬਾਈ ਇਹ ਵੀ, ਬਗੈਰ ਬੇਡਾਂ ਦੇ ਖੜਾ ਵੀ ਨਹੀਂ ਹੁੰਦਾ। ਨਿੱਗਰ ਆ ਪੂਰੀ।
ਨਿੱਗਰ ਆਪਣੇ ਅੰਦਰ ਅੰਦਰ ਆਏ ਹੋ ਜਾਣਾ ਤਾਂ।
ਮਹਿੰਦਰੇ ਦਾ ਹੱਥ ਮੂੰਹ ਚੱਕਣੇ ਦੀ।
ਮਹਿੰਦਰ ਦਾ ਪੁਰਾਣੀ ਆ।
ਲਓ ਜੀ ਬਾਈ ਖੰਨੇ ਬਾਈ, ਕੀ ਹਾਲ ਹੈ?
ਬਾ ਵਧੀਆ
ਹਾਂਜੀ ਪੂਰੀ ਬਾਈ, ਚੱਲ ਪਿਆ ਕੰਮ।
ਵਧੀਆ ਜੀ ਵਧੀਆ।
ਖੰਨੇ ਬਾਈ, ਅਸੀਂ ਤੇਰੇ ਕੋਲ ਤਾਂ ਆਏ ਆ, ਪੂਰੀ ਲੱਭਦਾ ਤੈਨੂੰ ਕਰਦਾ
ਚੱਲਦਾ
ਲੱਭ
ਪੂਰੀ ਬਾਈ
ਹੈ।
ਲੱਭ ਲੈ ਇਹਦਾ ਲੱਭ ਲੈ।
ਲੱਭ ਲੈ
ਉਹ ਤੇਰੀ ਨੱਕਾ ਤੋੜਤਾ।
ਹੈਂ।
ਉਹ ਵੀ ਤਾਂ ਉਦੋਂ ਇੱਕ ਬੂਟਾ ਤੋੜਤਾ, ਇੱਕ ਬੂਟਾ ਫਸਾ ਲਿਆ ਵਿੱਚ।
ਕੋਈ ਨਹੀਂ, ਖਾਦੀ ਪੀਤੀ ਚ ਹੋ ਜਾਂਦਾ।
ਬੂਟ ਬੂਟੇ ਵੀ ਨਾ ਵੀ ਤੂੰ ਉੱਪਰ ਚੜਾ ਚੜਾ ਕੇ ਲਾਏ ਹੋਏ ਆ।
ਉਹ ਲੈਣ ਉੱਪਰ ਆ।
ਖੰਨੇ ਆ ਸਟੀਅਰਿੰਗ ਆ ਹਿਲਦਾ ਕਿ ਸਿੱਧਾ ਹੀ ਫਿਕਸ ਹੈ?
ਦੇਖਾ ਇਹ ਨਵੀਂ ਇਕਿਆਸੀ ਸੌ ਮਾਡਲ ਆ ਉਹਦਾ।
ਬਿਆਸੀ ਸੌ ਮਾਡਲ ਦਾ ਇਹ, ਇਕਿਆਸੀ ਸੌ ਹੈ ਨਾ ਬਾਈ। ਮਸ਼ੀਨ ਇਹ ਨਵੀਂ ਓ ਲਈ ਤੀ ਬਾਈ ਮਾਡਲ ਦੀ, ਉੱਨੀ ਮਾਡਲ ਦਾ ਨਾ।
ਉੱਨੀ ਮਾਡਲ।
ਕਹਿੰਦੇ ਫੇਰ ਤਾਂ ਖਾਸੇ ਸੀਜ਼ਨ ਲਾਤੇ, ਪੰਜ ਛੇ ਲਾਤੇ।
ਪੰਜ ਕਾਨ ਵੱਧ ਲਾ ਤੇ ਇੱਕ ਸਾਲ ਚ ਦੋ ਸੀਜ਼ਨ ਹੁੰਦੀ ਆ।
ਅੱਛਾ, ਪੂਰੀ ਲੱਗਦੀ ਨਹੀਂ ਨਾ ਇੰਨੀ ਯਾਰ, ਮੈਂ ਤਾਂ ਬਾਈ ਮਾਡਲ ਲੱਗੀ।
ਹੈ ਇਹ
ਹਾਂ, ਉੱਨੀ ਮਾਡਲ ਹੈ।
ਉੱਨੀ ਮਾਡਲ ਆ।
ਠੀਕ ਹੈ ਭਾਈ, ਪਹਿਲਾਂ ਹਾਂ
ਇੱਧਰ ਖੜਦੇ ਆ ਨਾ ਮਸ਼ੀਨ।
ਮੈਂ ਕਹਿੰਦਾ ਜੇ ਲਿਆਂਦੀ ਰਹਿੰਦੀ ਲਾਈਓ ਪਹਿਲੀ ਵਾਰ ਤੁਸੀਂ ਸਾਡੇ ਦੀ ਜਾਂ ਸੈਟਿੰਗ ਕਰਦੇ ਤੇ।
ਹਾਂ ਬਸ ਸਭ ਸਾਲਾਂ ਪਹਿਲਾਂ ਸਾਲਾਂ ਪਹਿਲਾਂ ਲਾਈ ਦੀ ਘੁੰਮਦੇ ਆ ਕੋਲ
ਉਹ ਯਾਰ ਪੇਤਲੀ ਦਾ ਹੈਗਾ,
ਹਾਂ, ਉਹਦੇ ਬਾਅਦ ਲਾਈ ਦੀ ਆ।
ਹੁਣ ਪੇਤ ਪੈ ਗਿਆ ਬਾਈ। ਆਹ ਜਿਹੜੀ ਜੀਰੀ ਆ ਨਾ ਅਮਨ ਵਾਲੀ ਵੀ, ਜਿੱਕਣਾ ਹਰੇਕ ਸਾਲ ਵਧੀਆ ਫਸਲ ਖੜੀ ਹੁੰਦੀ, ਉੱਕਣਾ ਖੜੀ ਇਹ ਇਹ ਲੱਗ ਤੇ ਹੀ ਦਿਖਦੀ ਐ।
ਉੱਕਣੇ।
ਖੇਤ ਵੀ ਸਾਹਮਣੇ ਤੇ ਨਾ ਬੂਟੇ ਲੱਗੇ ਹੋਏ ਤੇ ਉਹਦੀ
ਹਾਂ, ਲੱਗਿਆ ਨਹੀਂ ਪੂਰੀ ਕੁਛ।
ਹਾਂ,
ਪੰਜ ਸਾਲ ਬਾਅਦ ਚ ਜੀਰੀ ਲੱਗੀ ਆ।
ਹਾਂ, ਜੀਰੀ ਵੀ ਬਾਈ ਨਾ ਡੋਡੀ ਨਾ ਛੋਡੀ ਨਾ ਬਿਮਾਰੀ ਐ, ਇੱਕ ਨੰਬਰ ਖੜੀ ਐ।
ਥੋੜੇ ਨਹੀਂ ਪੰਜ ਸਾਲ ਬਾਅਦ। ਸਪਰੇਆਂ ਵੀ ਨੇ ਦੋ ਕਰਾਈਆਂ, ਸਪਰੇਆਂ ਦੋ ਵਧੀਆ ਸਪਰੇਆਂ।
ਹੈ ਨੈਟੀ ਵਧੀਆ ਕਰਾਈ ਆ, ਉਹੀ ਚੀਜ਼ ਦਾ ਫਰਕ ਹੈ। ਲਓ ਜੀ ਬਾਈ, ਮੈਂ ਕਹਿੰਦਾ ਪਹਿਲੀ ਵਾਰੇ ਦਾਣੇ ਪਵਾਏ ਮੈਸੇਜ ਹੈ ਪੂਰੀ।
ਹਾਂ, ਮੈਂ ਕੀ
ਹਾਂ, ਇਹਦਾ ਵੀ ਉਦਘਾਟਨ ਹੋਣੇ ਹੋਇਆ ਤਾਂ ਹੈ
ਜੀਰੀ ਪਾਈ ਪਹਿਲਾਂ ਪਾ ਲੈ ਇੱਕ ਵਧੀਆ
ਕਣਕ ਪਾ ਲਈ।
ਨਾ ਆਹੀ ਸਾਲ।
ਹਾਂ, ਜੀਰੀ ਤਾਂ ਪਹਿਲੀ ਵਾਰੀ ਪਾਈ ਆ।
ਹਾਂ ਭਾਈ, ਝਾੜ ਝਾੜ ਠੀਕ ਹੈ
ਹਾਂ
ਝਾੜ ਵਧੀਆ।
ਅਮਨ ਦੇ,
ਵਧੀਆ ਝਾੜ
ਕਿਉਂਕਿ ਬਾਈ ਨਾ ਤੇਲਾ ਤਾਂ ਨਾ ਗਿਰੀ ਵੀ ਤੀ ਨਾ ਡੋਡੀ ਦੀ ਜੀਰੀ ਖੜੀ ਤੀ।
ਇੱਕ ਸੌ ਦਸ ਬੀਜ ਜਾਣਾ ਹੈ
ਇੱਕ ਸੌ ਦਸ ਬੀਜ ਬਾਈ ਜਿਹਨੇ ਲਾਇਆ ਕਾਮਯਾਬ ਇਹ ਹੈ।
ਯਾਰ। ਇਹਦੇ ਨਾਲ ਦਸ ਦਿਨ ਬਾਅਦ ਨੂੰ ਪਾਣੀ ਚੱਲਦਾ ਹੈ।
ਬਾਕੀ ਬਾਕੀ ਬਾਈ ਇੱਕ ਆਏ ਆ ਵੀ ਜਿੱਕਣਾ ਪੂਰੀ ਬਾ ਦੂਆ ਟਰਾਲਾ ਜਾਲੀ ਵਾਲੇ ਦਾ, ਉਹਦੀ ਮੌਜ ਬਹੁਤ ਹੈ,
ਦਾਣੇ ਦੀ ਕੀ ਜਾਂਦੇ ਵਿੱਚ ਨੂੰ ਨਾ।
ਦਾਣੇ ਤੇ ਕੀ ਜਾਂਦੇ ਆ।
ਉਹ ਦਾਣੇ ਵੀ ਦਿਖ ਜਾਂਦੇ ਆਪਣੇ ਉਹਦਾ ਐਵੇਂ ਜੇ ਦੋ ਦਿਨ ਖੜਾ ਰਹੇ ਗਰਮੈਸ਼ ਨਹੀਂ ਖਾਂਦੀ ਜੀਰੀ, ਇਹਦੇ
ਹਾਂ ਹਵਾ ਹੂੰ
ਹਾਂ, ਹਵਾ
ਚ ਗਰਮੈਸ਼ ਖਾ ਜਾਂਦੀ ਆ।
ਇਹ ਤਾਂ ਹੈ। ਇਹ ਚ ਆਏ ਆ, ਇਹ ਚ ਬੜੇ ਆ ਦੋ ਚਾਰ ਬੰਬੂ ਪਾਉਣੇ, ਪੱਲੀਆਂ ਵੀ ਦੇਖਣੀਆਂ ਪੈਂਦੀਆਂ ਏ, ਉਹ ਚ ਟੈਨਸ਼ਨ ਫਰੀ ਐ।
ਹਾਂ,
ਉਹਦੇ ਚ ਆਏ ਪੰਗਾ ਹੈ, ਜੇ ਕੱਲੂ ਕੱਲੇ ਬੰਦੇ ਨੇ ਬੈਗ ਲਾਉਣਾ ਔਖਾ ਲੱਗਦਾ ਫਿਰ ਮੈਨੂੰ, ਜੇ ਕਿ ਵਿੱਚੇ ਦੇਵ ਦਰਖਤ ਫੇਰ ਤੇ
ਪੂਰੀ ਬਾਈ ਆਇਆ ਕਹਿੰਦਾ ਮੈਂ ਪੂਛ ਪਾ ਲੈ ਜਾਣੀ ਲੈ ਜੀ,
ਅਸੀਂ ਚਾਦਰਾਂ ਹੀ ਲਾਈਆਂ ਹੋਈਆਂ
ਅਸੀਂ ਹੋਰ ਮੈਨੇ ਚੱਕ ਲੈ ਜਾਣਾ।
ਫੋਨ ਵਾਲੇ ਜਾਣਾ ਲੈ ਜਾਓ ਬਾਈ, ਕਾ ਰੋਟੀ ਤੁਸੀਂ ਖਿਲਾ ਦਿਓ।
ਪੂਰੀ, ਅਸੀਂ ਚਾਦਰਾਂ ਹੀ ਲਾਈਆਂ ਹੋਈਆਂ। ਧੱਕੇ ਤੇ ਪਹਿਲੇ ਹੋ ਮਰਜ਼ੀ ਘੁਮਾ ਲੈ ਜਾ।
ਸਹੀ ਗੱਲ ਹੈ।
ਦੋ ਕੁ ਦਿਨ ਹੋ ਰਹੇ ਆ ਪੂੰਛ ਤਾਂ ਬਸ ਐਂ ਘੁੰਮਦੀ ਰਹਿਣੀ ਪਿੱਛੇ।
ਹਾਂ ਇਹ ਤਾਂ ਹੈ ਬਾਈ, ਐਸਐਮਐਸ ਘੱਟੇ ਚੱਲਦਾ ਨਾ ਆਪਣੇ।
ਲਾਏ ਨੀ ਇੱਕ ਦਿਨ ਵੀ ਨੀ ਲਾਇਆ।
ਹਾਂ ਸਾਡੇ ਤਾਂ ਬਾਈ ਉਹ ਦੇਖੋ ਸਾਹਮਣੇ ਗੁੱਜਰ ਆ ਜਿਹੜੇ ਲਗਬਾਸ ਵਾਲੇ।
ਅੱਜ ਮਸ਼ੀਨ ਨਾ ਪੱਕੀ ਤੇ ਰਹਿੰਦੀ ਮੇਰੀ ਮਸ਼ੀਨ, ਉਹ ਮਸ਼ੀਨ ਮੇਰੇ ਨਾਲ ਰਹਿੰਦੀ ਆ।
ਹਾਂ ਅੱਛਾ
ਹਾਂ, ਅਸੀਂ ਕਦੇ ਫੋਨ ਕਰ ਸਾਰਾ ਕੰਮ ਅਸੀਂ
ਆਹ ਅਮਨ ਦੇ ਚੱਕ ਹੋਈਆਂ ਪਏ ਬਾਈ, ਖੇਤ ਐਨ ਰੜਾ ਬਣਾਤਾ।
ਸਾਰਾ ਕੰਮ ਅਸੀਂ ਲਵਾਉਣੇ।
ਠੀਕ ਹੈ ਬਸ ਠੀਕ ਹੈ ਫਿਰ ਤਾਂ ਉਹ ਲੱਗੇ ਵੇ ਬਾਈ, ਮਾਰੋ ਮਾਰ, ਲੋੜ ਹੀ ਨਹੀਂ ਐਸਐਮਐਸ ਦੀ।
ਮੈਂ ਮੇਰੀ ਮਸ਼ੀਨ ਦੇ ਮਗਰ ਰਹਿੰਦੀ ਹੈ। ਉਹ ਮੈਂਬਰ ਕਹਿੰਦਾ ਮੈਨੂੰ, ਕਹਿੰਦਾ ਵੀ ਐਸਐਮਐਸ ਲਾਉਣਾ, ਮੈਂ ਕਿਹਾ ਲੋੜ ਹੀ ਨਹੀਂ।
ਹਾਂ
ਇਹਦੇ ਫੋਨ ਕਰਤਾ, ਉਹ ਕੱਟਾ ਬਣਾ ਦੀ ਦੁਕਾਨ ਤੇ।
ਨਾ ਨਾ ਠੀਕ ਹੈ, ਉਹਦੇ ਵਰਗੀ ਮੌਜ ਨਹੀਂ ਹੈਗੀ।
ਇਹ ਉਧਰ ਕਹਿੰਦਾ ਮੈਂ ਪਿੱਛੋਂ ਉਹ ਬਣਾਉਣਾ ਤੇਰੇ, ਕਹਿੰਦਾ ਮਲਚਰ ਪਾ ਕੇ ਲਿਆਉਣਾ।
ਹਾਂ, ਕਹਿੰਦਾ ਮਲਚਰ ਫੇਰਨਾ ਤੇਰੇ ਕਹਿੰਦਾ।
ਅਮਨ
ਹਾਂ,
ਜਦੇ ਫੋਨ ਕਰਿਆ ਜਦੇ ਮਾਰ ਗਿਆ ਗਟਰ।
ਉਹ ਨਹੀਂ ਲੋਟ ਹੈਗਾ।
ਵਧੀਆ ਰਹਿ ਗਿਆ, ਹੈ ਨਹੀਂ ਖਰਚਾ ਤਾਂ ਕਰਨਾ ਪੈਣਾ ਤਾਂ ਇਹਦਾ।
ਹੈ
ਹੋਰ ਯਾਰ ਉਹ ਨਹੀਂ ਲੋਟ ਆਉਂਦਾ, ਜਿਹੜਾ ਸਾਫ਼ ਹੋ ਜਵੇ ਉਹਦੀ ਮੌਜ ਕਿੱਥੇ ਹੈ।
ਹੁਣ ਜੇ ਸਿੱਧਾ ਸੁਪਰ ਸੀਡਰ ਤੇ ਕੱਖ ਵੀ ਲਿਆ ਹੁਣ ਚਾਹੇ।
ਹਾਂ
ਹਾਂ, ਸਹੀ ਗੱਲ ਆ, ਰੌਣੀ ਕਰ ਦੋ ਬਸ। ਠੀਕ ਹੈ।
ਪੂਰੇ ਆ ਵੀ ਤੇਰੇ ਮੰਗਣੇ ਸਾਫ਼ ਕਰਤੇ ਮੁੰਡੇ ਨੇ, ਜ਼ੋਰ ਮਰਾਇਆ ਅੱਜ।
ਹਾਂ, ਲਾਏ ਵੇ ਤੇ ਨੇ ਬੰਦੇ।
ਹਾਂ ਬੂਟਾ ਨਸਲ ਦਾ ਯਾਰ ਇਹ, ਤੇ ਲਾਈਨ ਸਿੱਧਾ ਪਿਆ ਏ, ਉਹ ਵੀ ਬਰਾਬਰ ਹੈ।
ਬੂਟਾ ਠੀਕ ਆ।
ਥੋੜਾ ਸੰਖਣਾ ਲੱਗਿਆ।
ਲਓ ਜੀ ਬਾਈ ਦੇਖੋ ਫਿਰ ਇੱਕ ਸੌ ਦਸ ਤੋਤਾ ਦੇਖੋ ਕਿਹੜੇ ਹਿਸਾਬ ਨਾਲ ਆ ਬਾਈ, ਤੋਤਾ ਬਹੁਤ ਆ ਵਿੱਚ। ਲੈ ਇੱਕ ਸੌ ਦਸ ਆ ਬਾਈ, ਸਾਫ ਹੈ ਨਾ, ਤੋਤਾ ਬਹੁਤ ਆ ਬਾ। ਝਾੜ ਵਧੀਆ ਬਾਈ ਜੀਰੀ ਦਾ, ਇੱਕ ਸੌ ਦਸ ਬੀਜ ਹੈ। ਅੱਧ ਤੇ ਜ਼ਿਆਦਾ ਵੱਢ ਹੋ ਗਈ। ਬਾਕੀ ਟਰੈਕਟਰ ਵੀ ਵਧੀਆ ਬਾਈ, ਮੈਸੀ ਚਲਾ ਕੇ ਦੇਖਿਆ ਇਹ ਐਨ ਵਧੀਆ ਚੀਜ਼ ਆ ਬਾਈ ਇਹ ਵੀ। ਦੋ ਸੌ ਚੁਰੰਜਾ ਮੈਸੀ, ਇੱਕ ਬਾਈ ਉੱਚੀ ਸ਼ੋਅ ਵਾਲਾ ਏ, ਸਿੱਧੀ ਸ਼ੋਅ ਵਾਲਾ ਏ। ਲਓ ਜੀ ਬਾਈ ਸਾਹਮਣੇ ਵਾਲੇ ਖੇਤ ਮਾ ਤੇ ਗੱਠਾਂ ਬਣਾ ਕੇ ਚੱਕੀਆਂ, ਐਨ ਸਾਫ ਪਿਆ ਦੇਖੋ ਬਾਈ। ਉਹ ਅੱਠ ਸੌ ਪਚਵੰਜਾ ਪਰ ਲੋਡ ਹੁੰਦੀਆਂ, ਨਾਲ ਦੀ ਨਾਲ ਸਫਾਈ, ਇੱਕ ਨੰਬਰ ਕੰਮ।
ਲੋ ਜੀ ਬਾਈ, ਟਰਾਲਾ ਬਹੁਤ ਬੜਾ, ਵਿੱਚ ਭਰ ਬਹੁਤ ਹੋ ਗਿਆ, ਸ਼ੋਰ ਹੀ ਹੁੰਦਾ ਹੈਗਾ ਇਹ। ਹਾਂ ਨਾ ਆ ਕਿੰਨਾ ਮਾਲ ਪੈ ਜਾਂਦਾ ਹੈ
ਉਹ ਦੇਖ ਲਾਉਣ ਲੱਗਿਆ।
ਨੱਬੇ ਪਚਾਨਵੇਂ ਕੁਇੰਟਲ।
ਬਾਈ? ਬੜੇ ਬੈੱਡ ਵਾਲਾ ਇਹਦਾ ਬੈੱਡ ਆਏ ਵਧਮਾ ਏ, ਫੋਰ ਬਾਈ ਫੋਰ ਲੱਗੂਗਾ ਹੁਣ ਨਾ। ਮੈਸੀ ਦਾ ਹੈ ਬਾਈ, ਦੋ ਸੌ ਚੁਰੰਜਾ ਹੈ ਝੋਟਾ। ਉਹ ਮੂਹਰੇ ਵਾਲੇ ਟਾਇਰ ਆ, ਪਿੱਛੇ ਵਾਲੇ ਬੰਦ ਕਰਤੇ
ਜ਼ੋਰ ਮਰਾ ਕੇ ਦੇਖਦੇ ਆ।
ਬਾਈ। ਆਹ ਫੰਕਸ਼ਨ ਵੀ ਇਹ ਚ ਦੇਖੋ,
ਕੱਲੇ ਦੇ ਤਾਂ ਮੂਹਰੇ ਚੱਲਦੇ ਇਹਦੇ।
ਕੱਲੇ ਮੂਹਰੇ ਵਾਲੇ ਦੇ। ਬਹੁਤ ਤਗੜਾ ਟਰੈਕਟਰ ਆ ਬਾਈ ਇਹ ਵੀ, ਬਗੈਰ ਬੇਡਾਂ ਦੇ ਖੜਾ ਵੀ ਨਹੀਂ ਹੁੰਦਾ। ਨਿੱਗਰ ਆ ਪੂਰੀ।
ਨਿੱਗਰ ਆਪਣੇ ਅੰਦਰ ਅੰਦਰ ਆਏ ਹੋ ਜਾਣਾ ਤਾਂ।
ਮਹਿੰਦਰੇ ਦਾ ਹੱਥ ਮੂੰਹ ਚੱਕਣੇ ਦੀ।
ਮਹਿੰਦਰ ਦਾ ਪੁਰਾਣੀ ਆਦਤ ਹੈ।
ਹੂੰ ਹਾਂ
ਪਹਿਲਾਂ ਸਵਰਾਜ ਨੂੰ ਬਹੁਤ ਸੀ ਇਹਨਾਂ ਨੇ, ਜਦ ਇਹਨਾਂ ਨੇ ਚੁੱਲ੍ਹੇ ਬਦਲੇ ਇਹਦੇ
ਹਾਂ
ਹੂੰ
ਜਾਤੇ ਹਟ ਗਿਆ ਇਹ ਆ। ਇਹਨਾਂ ਨੇ ਸਤਾਰਾਂ ਅਠਾਰਾਂ ਜਾ ਕੇ ਇਹਨਾਂ ਨੇ ਉਹ ਬਦਲਤਾ ਚੁੱਲ੍ਹਾ
ਹਾਂ, ਉਹ ਨਹੀਂ ਇਹ ਵੀ
ਪੂਰੀ।
ਇਹਨਾਂ ਨੇ।
ਖੜੇ ਹੁੰਦੇ ਤੇ
ਲੈ
ਹਾਂ ਬਾਈ, ਹਾਂ ਪੂਰੀ ਡੀਲ ਹੋ ਗਈ ਆਪਣੀ।
ਹੂੰ ਡੀਲ ਹੋ ਗਈ
ਅਮਨ ਦੀ ਬਾਈ ਜੀਰੀ ਪੜਾਇਆ ਏ ਵੀ ਝਾੜ ਵਧੀਆ ਏ, ਟਰਾਲਾ ਜ਼ਿਆਦਾ ਬੜਾ ਸ਼ੋਅ ਨਹੀਂ ਹੁੰਦੀ।
ਸਾਡੀ ਡੀਲ ਇੱਕ ਨਾਲ ਨਹੀਂ, ਇਹਨਾਂ ਨਾਲ ਵੀ ਹੋ ਗਈ, ਇਹਨਾਂ ਨਾਲ ਵੀ ਹੋ ਗਈ, ਗੱਠਾਂ ਵਾਲੇ ਨਾਲ ਵੀ।
ਇਹਨਾਂ ਨਾਲ ਵੀ ਹੋ ਗਈ ਤਾਂ ਗੱਠਾਂ ਵਾਲੇ ਵੀ ਹੋ ਗਈ ਭਾਈ। ਟਰਾਲਾ ਲੈ ਲੋ ਕੱਡਾ ਭਾਈ ਜੇ ਪੂਰਾ ਪੂਰਾ ਹੀ ਆਉਂਦਾ ਏ।
ਪੂਰਾ ਪੂਰਾ ਹੀ ਆਉਂਦਾ ਦੇਖ ਲੈ।
ਇਹਨਾਂ ਕੋਲ ਵੀ ਡੀਲ ਹੋ ਗਈ, ਇਹਨਾਂ ਨੇ ਵੀ ਚੱਕ ਲਏ ਜਾਣੇ।
ਇਹ ਤਾਂ ਕਹਿੰਦੇ ਵਾਸਤੂ ਦੀ ਵੱਢ ਕੇ ਦੱਸ ਦੋ,
ਪੂਰੀ ਕਿੰਨੇ ਫੁੱਟ ਆਉਣਾ ਏ
ਜਦੇ ਕਟਰ ਮਾਰ ਕੇ ਜਦੇ ਚੱਕਣਾ ਕਹਿੰਦੇ ਅਸੀਂ।
ਯਾਰ? ਟਰਾਲਾ ਹੀ ਬਹੁਤ ਬੜਾ ਏ। ਬੱਲਾ ਬੱਲਾ, ਉਹ ਦੇਖੀ ਮੁੱਕੜੇ 'ਚ ਨਹੀਂ ਆਉਂਦਾ ਹੈਗਾ। ਚੱਲ ਸੈੱਟ ਹੈ ਕੰਮ ਪੂਰੀ। ਕਿੰਨੇ ਫੁੱਟ ਹੋਣਾ ਇਹ?
ਇਹ ਹੋਊਗਾ ਮੈਂ ਕਹਿੰਦਾ ਤੀਹ ਫੁੱਟ
ਛੱਬੀ ਅਠਾਈ ਫੁੱਟ ਹੋਊਗਾ। ਸਾਡੇ ਟਰੈਕਟਰ ਤੀਹ ਪਲੱਸ ਹੈ।
ਤੀਹ।
ਲੈ ਭਾਈ ਅਮਨ ਨੇ ਵੀ ਡਰਦੇ ਮਾਰਨੇ ਬਾਈ ਪੜਾਤੀ, ਮੌਸਮ ਖਰਾਬ ਹੈ, ਇਹਦਾ ਨਿਬੜਦਾ ਹੀ ਵਧੀਆ ਹੈ Jatt.
ਹਾਂ ਨਿਬੜ
ਭਾਈ ਬੂਟਾ ਬਹੁਤ ਹੋ ਗਿਆ ਸਾਡੇ ਏਰੀਏ 'ਚ। ਪਾਪੂਲਰ ਹੈ ਪਾਪੂਲਰ।
ਇਹਦਾ ਪਤਾ ਵੀ ਰੇਟ ਦਾ ਨਹੀਂ ਨਾ ਹੁਣ ਪਤਾ ਹੈਗਾ।
ਹੂੰ ਗਾਂ ਦਾ ਨਹੀਂ ਪਤਾ ਹਾਲ ਦੀ ਘੜੀ ਪੂਰੀ ਘਟਿਆ ਪਿਆ ਦੋ ਸੌ ਰੁਪਏ ਕਹਿੰਦੇ।
ਇਹ ਠੇਕੇਦਾਰਾਂ ਤੋਂ ਪੀ ਜਾਂਦੇ ਆ। ਹੁਣ ਤਾਂ ਘਟ ਗਿਆ ਵੀ ਹੁਣ ਆਹ ਨਹੀਂ।
ਬਾਕੀ ਬਾਈ ਹੌਲੀ ਕਰੀ। ਆਹ ਪ੍ਰਧਾਨ ਨੇ ਬਾਈ ਪੱਟ ਕੇ ਲਾਈ ਤੀ ਕਿਸੇ ਨੇ ਪਨੀਰੀ। ਪ੍ਰਧਾਨ ਦੇ ਵੀ ਛੱਬੀ ਬੀਜ ਥਾ। ਦੇਖੋ ਪ੍ਰਧਾਨ ਦੇ ਆਲ ਮਾਲ ਜੀ ਹੋਏ ਵੀ ਤੇ ਐਨ ਟੌਪ ਦਾ ਖੜਾ ਹੈ।
ਪ੍ਰਧਾਨ ਦੇ ਸਾਰਿਆਂ ਨਾਲੋਂ ਵਧੀਆ ਇਹ ਖੜੀ ਹੈ।
ਹੈਂ
ਇੰਨੀ ਪ੍ਰਧਾਨ ਦੇ ਵਧੀਆ ਨਹੀਂ ਦੀ ਹੈਗੀ ਜਿੰਨੀ
ਹਾਂ ਉਹੀ ਬੀਜ ਆ, ਦੇਖ ਲੈ। ਮੈਂ ਕਹਿੰਦਾ ਐਨ ਟੌਪ ਦੀ ਖੜੀ ਸੀ ਬਾਈ ਇਹ ਛੱਬੀ ਬੀਜ ਆ, ਦੇਖ ਲਓ।
ਇਹ ਯਾਰ।
ਕੋਈ ਬੋਨਾ ਰੋਗ ਨਹੀਂ, ਐਨ ਸਿੱਧੀ ਖੜੀ, ਡੋਡੀ ਛੋਡੀ ਕੁਝ ਨਹੀਂ ਹੈਗੀ, ਸਾਫ।
ਇੱਕ ਗੱਲ ਦੀ ਮੈਨੂੰ ਸਮਝ ਨਹੀਂ ਲੱਗੀ, ਜੇ ਸਾਰਾ ਕਿੱਲਾ ਪੱਧਰਾ ਗੱਬੇ ਦੇ ਕਾਹਦੇ ਵੱਢਤੀ ਇਹਨਾਂ ਨੇ ਉਹਦੇ।
ਇਹ ਪਤਾ ਨਹੀਂ ਬਿਮਾਰੀ ਪੈ ਗਈ ਹੋਣੀ
ਨਾ ਨਾ ਬਿਮਾਰੀ ਨਹੀਂ, ਉਹ ਵੱਢ ਕੇ ਸੁੱਕਣੀ ਰਾ ਪਾ ਗਏ।
ਭਾਈ। ਚੈੱਕ ਕਰਿਆ ਹੋਣਾ ਇਹ ਜੇ ਮੱਥਾ ਟੇਕੇ ਕਰਦੇ ਕਰਿਆ ਹੋਣਾ ਕੰਮ।
ਹਾਂ ਮੱਥਾ ਕਰ ਟੇਕਿਆ ਇਹਨਾਂ ਨੇ ਭਾਈ ਕਰੂਆਂ ਨੇ ਜਿਹੜਾ ਮੱਥਾ ਟੇਕ ਦਿੰਦੇ ਆ।
ਬੱਲੇ ਬੱਲੇ ਕੱਖ। ਹਾਂ ਉਹ ਕੱਖ ਕਿੰਨਾ। ਲਓ ਜੀ ਬਾਈ, ਕੱਲ ਭੂਰੀ ਬਾਈ ਗਿਲ ਗਏ ਤੇ ਬਾਈ ਉੱਥੇ ਅਮਨ ਬਾਈ ਦੇ ਕਮੈਨ ਲੱਗੀ ਵੀ ਤੀ, ਤੇ ਅੱਜ ਭੂਰੀ ਬਾਈ ਦੇ ਆਉਣ ਤਾਂ ਛੇ ਤਰੀਕ ਦਾ ਬਾਈ ਦਿਨ ਹੈ ਤੇ ਮੀਂਹ ਚੱਲ ਪਿਆ ਬਾਈ ਬਰੀਕ ਬਰੀਕ। ਅੱਜ ਮੀਂਹ ਵੀ ਦੱਸਿਆ ਪਤਾ, ਕੱਲ ਵੀ ਦੱਸਿਆ ਪਿਆ ਤਾ। ਕੱਲ ਥੋੜਾ ਜਿਹਾ ਬਾਈ ਸਵੇਰੇ ਸਵੇਰੇ ਪੈ ਲਿਆ ਸਾਜਰੇ, ਤੇ ਅੱਜ ਸੱਤ ਕੁ ਸਾਢੇ ਸੱਤ ਵਜੇ ਮੜੇ ਮੜੇ ਕਿਣੇ ਜਿਹੇ ਚੱਲੀਆਂ ਬਾਈ। ਤੇ ਖੇਤਾਂ ਕੰਨੀ ਆਏ ਤੇ ਗੇੜਾ ਮਾਰਨ ਡੈਰੀ ਪਿੱਛੇ। ਫਸਲਾਂ ਬਾਈ ਹੁਣ ਪੱਕੀਆਂ ਪਈਆਂ ਏ, ਹੁਣ ਉੱਪਰ ਵਾਲਾ ਸਾਥ ਨਹੀਂ ਦੇ ਰਿਹਾ ਬਾਈ ਵੱਢਣੇ ਦਾ। ਆ ਦੇਖੋ ਬਾਈ ਮਾਰਨਿੰਗ ਟਾਈਮ ਕਿਣਮਣ ਕਿਣੀਆਂ ਚੱਲ ਪਈਆਂ, ਤੇ ਉੱਪਰ ਵੀ ਦੇਖ ਲਓ ਤੁਸੀਂ ਵੈਦਰ ਕਿੱਦਾਂ ਦਾ ਹੋਇਆ ਪਿਆ। ਲਾ ਦੇਖੋ ਜੀ ਬੱਦਲ ਬਾਈ ਹੋਈ ਵੀ ਹੈ। ਵੈਸੇ ਮੌਸਮ ਵਿਭਾਗ ਵਾਲੇ ਆਪਣੇ ਵੀਰ ਕਹਿੰਦੇ ਅੱਜ ਮੀਂਹ ਪੈਣਾ, ਦੇਖੋ ਬਾਕੀ ਕਿਆ ਸਿਸਟਮ ਹੈ। ਆ ਪੀ ਆਰ ਇੱਕ ਸੌ ਛੱਬੀ ਹੈ ਬਾਈ, ਡੈਰੀ ਪਿੱਛੇ ਲਾਈ ਵੀ ਆਪਾਂ ਨੇ। ਇਹ ਵੀ ਐਨ ਪੱਕੀ ਪਈ ਬਾਈ ਕਾਫੀ ਦਿਨਾਂ ਤੋਂ। ਆਹ ਹੋ ਗਈ ਹੈ ਦੋ ਤਿੰਨ ਪਲਾਟਾਂ ਜਿਹਾ ਲੱਗੀ ਵੀ ਹੈ, ਬਾਕੀ ਹੋਰ ਵੀ ਆ। ਇਹ ਏਰੀਆ ਸਿੱਧਾ ਬਾਈ ਸਿਰੇ ਤੱਕ ਨਹੀਂ ਵੱਢ ਹੋਇਆ, ਪਰਲੀ ਸਾਈਡ ਵੱਢ ਹੋ ਗਏ ਦੋ ਕਿੱਲੇ, ਮਿੰਦਰ ਬਾਈ ਵਾਲਾ ਤੇ ਮਾਸੜ ਵਾਲਾ। ਬਾਕੀ ਇਹ ਪਲਾਟ ਹਲੇ ਰਹਿੰਦਾ ਏ। ਬਾਕੀ ਛੇ ਤਰੀਕ ਦਾ ਦਿਨ ਆ ਬਾਈ। ਕਿਣ ਮਣ ਕਿਣੀ ਬਰੀਕ ਬਰੀਕ ਜੀ ਚੱਲ ਵੀ ਦੇਖੋ।